ਤੇ ਚਰਨ ਪਾਏ, ਦੁਨੀਆ ਨੂੰ ਤਾਰਦੇ ਤਾਰਦੇ ਇਧਰ ਕੋਟਕਪੂਰੇ ਦੇ ਲਾਗੇ ਢਿੱਲਵੀਂ ਆਏ ਗੁਰਮੁਖੋ। ਪਹਿਲਾਂ ਆਏ ਕੋਟਕਪੂਰੇ ਵੀ ਨੇ, ਕਪੂਰਾ ਚੌਧਰੀ ਸੀ। ਇਹਨੂੰ ਸਤਿਗੁਰ ਕਹਿੰਦੇ ਸਾਨੂੰ ਤੇਰਾ ਕਿਲਾ ਚਾਹੀਦਾ, ਮਗਰ ਮੁਗਲ ਫੌਜ ਆ ਰਹੀ ਹੈ, ਅਸੀਂ ਜੰਗ ਯੁੱਧ ਕਰਨਾ ਹੈ। ਇਹ ਸਰਕਾਰ ਦੇ ਨਾਲ ਰਲਿਆ ਹੋਇਆ ਸੀ। ਇਹ ਸਤਿਗੁਰ ਨੂੰ ਕਹਿੰਦਾ ਜੀ ਤੁਹਾਡੀ ਮਦਦ ਕਰਕੇ ਮੈਂ ਸਰਕਾਰ ਨਾਲ ਵਿਰੋਧ ਨਹੀਂ ਪਾਉਣਾ ਚਾਹੁੰਦਾ। ਮਹਾਰਾਜ ਕਹਿੰਦੇ ਕਪੂਰਾ ਚੌਧਰੀ ਨਹੀਂ, ਤੂੰ ਤਾਂ ਕਤੂਰਾ ਹੀ ਰਹਿ ਗਿਆ, ਜਿਹਦੇ ਕਰਕੇ ਅੱਜ ਸਾਨੂੰ ਤੂੰ ਜਵਾਬ ਦਿੰਦਾ ਨਾ, ਯਾਦ ਰੱਖੀ ਗੰਦਗੀ ਦਾ ਲਫਾਫਾ ਮੂੰਹ ਤੇ ਚੜਾ ਕੇ ਤੈਨੂੰ ਇਹੀ ਮੁਗਲ ਮਾਰਨਗੇ, ਜਿਨ੍ਹਾਂ ਪਿੱਛੇ ਅੱਜ ਗੁਰੂ ਘਰ ਦੇ ਸੇਵਕਾਂ ਨੂੰ ਧੱਕਦਾ। ਇਹ ਬਚਨ ਕਰਕੇ ਕੋਟਕਪੂਰੇ ਤੋਂ ਚੱਲ ਪਏ ਤੇ ਮੂਹਰੇ ਢਿੱਲਵਾਂ ਨਗਰ ਪਿਰਥੀ ਚੰਦ ਦੀ ਸੰਤਾਨ ਵਸਦੀ ਸੀ, ਚੌਥੇ ਪਾਤਸ਼ਾਹ ਦੇ ਪੁੱਤਰ ਪਿਰਥੀ ਚੰਦ। ਇਹ ਬੜੇ ਕਰਾਮਾਤੀ ਮੰਨੇ ਜਾਂਦੇ ਸੀ। ਇਹਨਾਂ ਵਿੱਚੋਂ ਸੋਢੀ ਪਰਿਵਾਰਾਂ ਵਿੱਚੋਂ ਕੌਲ ਰਾਏ ਹੋਇਆ, ਸੋਢੀ ਕੌਲ ਰਾਏ। ਉਹਨੂੰ ਜਦੋਂ ਪਤਾ ਲੱਗਾ ਕਿ ਗੁਰੂ ਸਾਹਿਬ ਆਏ ਨੇ, ਗੁਰੂ ਗੋਬਿੰਦ ਸਿੰਘ ਸਾਹਿਬ, ਉਹ ਮੂਹਰੋਂ ਸਤਕਾਰ ਦੇ ਨਾਲ ਦਰਸ਼ਨ ਕਰਨ ਆ ਗਿਆ ਗੁਰਮੁਖ। ਮਹਾਰਾਜ ਜੀ ਦਾ ਜਾ ਕੇ ਸਤਕਾਰ ਕੀਤਾ ਸੋਢੀ ਕੌਲ ਰਾਏ ਨੇ। ਦੇਖਿਆ ਵੀ ਉੱਚ ਦਾ ਪੀਰ ਬਣੇ ਹੋਏ ਨੀਲਾ ਬਾਣਾ ਪਹਿਨੀ ਫਿਰਦੇ ਆ। ਤਾਂ ਉਸ ਵੇਲੇ ਸੋਢੀ ਕੌਲ ਰਾਏ ਨੇ ਸਤਕਾਰ ਵਜੋਂ ਮੇਰੇ ਸਤਿਗੁਰ ਨੂੰ ਚਿੱਟੇ ਬਸਤਰ ਭੇਟਾ ਕੀਤੇ ਸੀ। ਧਿਆਨ ਦੇਣਾ, ਉੱਥੇ ਚਿੱਟੇ ਬਸਤਰ ਸੋਢੀ ਕੌਲ ਰਾਏ ਨੇ ਭੇਟਾ ਦਿੱਤੇ ਤੇ ਮੇਰੇ ਸਤਿਗੁਰ ਨੂੰ ਕਹਿੰਦਾ ਜੀ ਹੁਣ ਪਹਿਲਾਂ ਵਾਂਗੂ ਚਿੱਟਾ ਬਾਣਾ ਪਹਿਨ ਲਓ, ਚਿੱਟਾ ਬਾਣਾ ਸ਼ਾਂਤੀ ਦਾ ਪ੍ਰਤੀਕ ਹੈ। ਕਹਿੰਦਾ ਆ ਨੀਲੇ ਬਸਤਰ ਲਾਹ ਦਿਓ। ਮਹਾਰਾਜ ਕਹਿੰਦੇ ਠੀਕ ਹੈ ਜੀ। ਉੱਥੇ ਫਿਰ ਗੁਰੂ ਸਾਹਿਬ ਨੇ ਵੀ ਤੇ ਗੁਰੂ ਕੇ ਸਿੱਖਾਂ ਨੇ ਵੀ ਨੀਲੇ ਬਸਤਰ ਲਾਹ ਕੇ ਚਿੱਟੇ ਬਾਣੇ ਪਹਿਨ ਲਏ। ਤੇ ਨਾਲੇ ਤਾਂ ਸੋਢੀ ਕੌਲ ਰਾਏ ਗੱਲਾਂ ਕਰੀ ਜਾਂਦਾ ਮਹਾਰਾਜ ਨਾਲ ਬਚਨ ਬਿਲਾਸ, ਕਹਿੰਦਾ ਜੀ ਮੈਂ ਸੁਣਿਆ ਤੁਸੀਂ ਕੋਟਕਪੂਰੇ ਵਾਲੇ ਚੌਧਰੀ ਨੂੰ ਬਚਨ ਕਰਕੇ ਆਏ ਹੋ ਕਿ ਮੁਗਲ ਤੈਨੂੰ ਮਾਰਨਗੇ। ਮਹਾਰਾਜ ਕਹਿੰਦੇ ਹਾਂ, ਉਹ ਤਾਂ ਨਿਕਲ ਗਿਆ ਬਚਨ, ਉਹ ਸਰਕਾਰ ਨਾਲ ਰਲਿਆ, ਉਹਨੂੰ ਮੁਗਲ ਸਰਕਾਰ ਮਾਰੇਗੀ। ਸੋਢੀ ਕੌਲ ਰਾਏ ਪਤਾ ਕੀ ਕਹਿੰਦੇ ਆ? ਕਹਿੰਦੇ ਜੀ ਕਪੂਰੇ ਦੀਆਂ ਜੜਾਂ ਤਾਂ ਮੇਰੇ ਢਿੱਡ 'ਚ ਨੇ, ਉਹਨੂੰ ਕੌਣ ਮਾਰੂ? ਕਹਿੰਦੇ। ਸਤਿਗੁਰ ਹੱਸ ਕੇ ਕਹਿੰਦੇ, ਹਾਜ਼ਰ ਜਵਾਬ ਬੜੇ ਸਨ, ਨਾਲ ਦੀ ਨਾਲ ਕਹਿੰਦੇ ਚੰਗਾ ਜੀ, ਜੇ ਉਹਦੀਆਂ ਜੜਾਂ ਤੁਹਾਡੇ ਢਿੱਡ 'ਚ ਨੇ, ਪਹਿਲਾਂ ਉਹੀ ਤੁਹਾਡਾ ਪੇਟ ਪਾੜੂ ਫੇਰ ਮਰੂਗਾ। ਕਹਿੰਦੇ ਇਹ ਵੀ ਬਚਨ ਹੋਇਆ ਸੀ। ਪਰ ਗੱਲ ਨਿਹੰਗ ਸਿੰਘਾਂ ਦੀ ਕਰ ਰਹੇ ਹਾਂ, ਨਿਹੰਗ ਫੌਜਾਂ ਦੀ। ਇੱਥੇ ਸੋਢੀ ਕੌਲ ਰਾਏ ਨੇ ਚਿੱਟੀਆਂ ਪੁਸ਼ਾਕਾਂ ਦਿੱਤੀਆਂ ਸਤਿਗੁਰ ਔਰ ਸਿੱਖਾਂ ਨੂੰ ਪਹਿਨਣ ਵਾਸਤੇ, ਤੇ ਨੀਲਾ ਬਾਣਾ ਮਹਾਰਾਜ ਨੇ ਲਾਹ ਕੇ ਪਾੜਨਾ ਸ਼ੁਰੂ ਕਰਤਾ ਗੁਰਮੁਖ। ਨਾਲੇ ਇੱਕ ਬਚਨ ਪੜ੍ਹਿਆ, ਕਹਿੰਦੇ ਨੀਲ ਬਸਤਰ ਲੈ ਕੱਪੜੇ ਫਾਰੇ, ਤੁਰਕ ਪਠਾਣੀ ਅਮਲ ਗਿਆ।
ਇੱਥੇ ਹੁਣ ਥੋੜ੍ਹੀ ਜਿਹੀ ਬੇਨਤੀ ਸਮਝਿਓ ਧਿਆਨ ਨਾਲ। ਗੁਰੂ ਨਾਨਕ ਸਾਹਿਬ ਨੇ ਵੀ ਲਿਖਿਆ, ਨੀਲ ਬਸਤਰਲੇ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਉਹਨਾਂ ਨੇ ਕੀਆ ਕਿਹਾ ਤੇ ਪਹਿਰੇ ਕਿਹਾ। ਗੁਰੂ ਗੋਬਿੰਦ ਸਿੰਘ ਕਹਿੰਦੇ ਨੀਲ ਬਸਤਰਲੇ ਕੱਪੜੇ ਫਾਰੇ, ਤੁਰਕ ਪਠਾਣੀ ਅਮਲ ਗਿਆ। ਭਾਵ ਇਹ ਸੀ ਕਿ ਨੀਲੇ ਬਸਤਰ ਹੁਣ ਪਾੜ ਦਿੱਤੇ, ਤੁਰਕਾਂ ਦਾ ਰਾਜ ਖਤਮ। ਸੋਢੀ ਕੌਲ ਰਾਏ ਨੇ ਸ਼ੰਕਾ ਕਰ ਲਿਆ, ਕਹਿੰਦਾ ਜੀ ਗੁਰੂ ਨਾਨਕ ਦੀ ਉਚਾਰੀ ਹੋਈ ਬਾਣੀ ਦੇ ਤੁਸੀਂ ਸ਼ਬਦ ਦੋ ਬਦਲਤੇ, ਰਾਮ ਰਾਏ ਨੇ ਤਾਂ ਇੱਕ ਬਦਲਿਆ ਸੀ, ਮਿੱਟੀ ਮੁਸਲਮਾਨ ਕੀ ਦੀ ਥਾਂ ਤੇ ਮਿੱਟੀ ਬੇਈਮਾਨ ਕੀ ਕਿਹਾ ਸੀ। ਉਹਨੂੰ ਗੁਰੂ ਹਰਰਾਏ ਸਾਹਿਬ ਜੀ ਨੇ ਮੱਥੇ ਨਹੀਂ ਲਾਇਆ, ਸਿੱਖੀ ਸੇਵਕੀ ਤੋਂ ਖਾਰਜ ਕਰਤਾ। ਤੁਸੀਂ ਤਾਂ ਦੋ ਬਚਨ ਬਦਲਤੇ, ਤੁਹਾਡਾ ਕੀ ਬਣੂਗਾ? ਕਲਗੀਧਰ ਪਾਤਸ਼ਾਹ ਕਹਿੰਦੇ ਉਹਨੇ ਬਚਨ ਬਦਲਿਆ ਇੱਕ ਰਾਜੇ ਨੂੰ ਖੁਸ਼ਾਮਦ ਵਾਸਤੇ, ਰਾਜੇ ਨੂੰ ਖੁਸ਼ ਕਰਨ ਵਾਸਤੇ, ਪਰ ਅਸੀਂ ਕਿਸੇ ਰਾਜੇ ਨੂੰ ਖੁਸ਼ ਨਹੀਂ ਕਰਨਾ, ਅਸੀਂ ਤਾਂ ਆਪਣੇ ਸਿੱਖਾਂ ਨੂੰ ਰਾਜ ਦੇਣਾ ਹੈ। ਰਹੀ ਗੱਲ ਬਚਨ ਬਦਲਣ ਦੀ, ਇਸ ਬਚਨ ਨੂੰ ਬਦਲਣ ਵਾਸਤੇ, ਮੁਗਲ ਰਾਜ ਦਾ ਖਾਤਮਾ ਕਰਨ ਵਾਸਤੇ ਅਸੀਂ ਆਪਣਾ ਸਾਰਾ ਸਰਬੰਸ ਪਹਿਲਾਂ ਹੀ ਕੁਰਬਾਨ ਕੀਤਾ। ਆਖੋ ਸਤਨਾਮ। ਇੱਥੇ ਹੀ ਬੇਨਤੀ ਕਰਦੇ ਹਾਂ, ਅੱਜ ਕਈ ਕਹਿੰਦੇ ਆ ਨਾ ਵੀ ਮਰਿਆਦਾ ਆਏ ਆ ਜੀ, ਆਏ ਨਹੀਂ ਹੋਣੀ ਚਾਹੀਦੀ, ਆਹ ਹੋਣਾ ਚਾਹੀਦਾ। ਇਹ ਮਰਿਆਦਾ ਕਿਸੇ ਦੇ ਬਾਪ ਦੀ ਬਣਾਈ ਹੈ ਗੁਰਮੁਖੋ? ਇਹ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਦਾ ਸਾਜਿਆ ਪੰਥ ਹੈ। ਅਖੰਡ ਪਾਠ ਸਾਹਿਬ ਦੀ ਮਰਿਆਦਾ, ਜੋਤ ਧੂਫ ਦੀ ਮਰਿਆਦਾ, ਪੰਜ ਬਾਣੀਆਂ ਪੜ੍ਹ ਕੇ ਅੰਮ੍ਰਿਤ ਦੀ ਮਰਿਆਦਾ ਇਹ ਗੁਰੂ ਗੋਬਿੰਦ ਸਿੰਘ ਨੇ ਬਣਾਈ, ਸਾਰਾ ਸਰਬੰਸ ਕੁਰਬਾਨ ਕਰਕੇ। ਤੇ ਹੁਣ ਜੇ ਕੋਈ ਬਦਲੂਗਾ, ਓਨੀ ਕੁਰਬਾਨੀ ਹੋਵੇ ਤਾਂ ਬਦਲ ਸਕਦਾ ਨਾ। ਇੱਥੇ ਜਿਹੜਾ ਵੀ ਉੱਠਦਾ ਜੀ ਪੰਜ ਦੀ ਕੀ ਲੋੜ ਹੈ, ਤਿੰਨ ਹੀ ਪੜ੍ਹ ਲਿਆ ਕਰੋ ਕਹਿੰਦੇ ਬਾਣੀਆਂ। ਢਹਿੰਦੀ ਕਲਾ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਸਿੱਖੋ ਮਹਾਰਾਜ ਤੇ ਭਰੋਸਾ ਰੱਖਣਾ ਹੈ। ਕਲਗੀਧਰ ਪਾਤਸ਼ਾਹ ਨੀਲੇ ਬਸਤਰ ਪਾੜ ਪਾੜ ਕੇ ਸਾੜੀ ਜਾਂਦੇ ਆ ਅੱਗ ਵਿੱਚ, ਤੇ ਮਾਨ ਸਿੰਘ ਜਥੇਦਾਰ, ਨਿਹੰਗ ਸਿੰਘਾਂ ਦਾ ਜਥੇਦਾਰ, ਫਤਿਹ ਸਿੰਘ ਤੋਂ ਬਾਅਦ ਉਹਨੂੰ ਮੰਨਿਆ ਜਾਂਦਾ ਹੈ। ਭਾਈ ਮਾਨ ਸਿੰਘ ਨੇ ਇੱਕ ਲੀਰ ਚੱਕ ਲਈ ਗੁਰਮੁਖੋ, ਸੋਹਣੀ ਲੱਗੀ, ਚੱਕ ਕੇ ਗੀਝੇ 'ਚ ਪਾ ਲਈ। ਕਲਗੀਧਰ ਪਾਤਸ਼ਾਹ ਨੀਲੇ ਬਸਤਰ ਪਾੜ ਪਾੜ ਕੇ ਸਾੜੀ ਜਾਂਦੇ ਸੀ, ਦੇਖ ਕੇ ਹੱਸ ਪਏ। ਕਹਿੰਦੇ ਮਾਨ ਸਿੰਘਾ, ਲੀਰ ਲੁਕਾਉਣ ਦੀ ਕੀ ਲੋੜ ਸੀ, ਮੰਗ ਲੈਂਦਾ ਤੈਨੂੰ ਦੇ ਦਿੰਦੇ, ਚੰਗੀ ਲੱਗਦੀ ਹੈ? ਕਹਿੰਦਾ ਹਾਂਜੀ, ਰੰਗ ਬੜਾ ਸੋਹਣਾ ਹੈ। ਸਤਿਗੁਰ ਨੇ ਆਪਣੇ ਹੱਥਾਂ ਨਾਲ ਲੀਰ ਫੜਾਤੀ। ਕਹਿੰਦੇ ਆਹ ਲੈ, ਤੈਨੂੰ ਲੀਰ ਜਿਹੜੀ ਦੇ ਰਹੇ ਆ ਨਾ, ਤੇਰਾ ਪੰਥ ਚੱਲੂਗਾ। ਉੱਥੇ ਫਿਰ ਬਚਨ ਕੀਤਾ, ਕਹਿੰਦੇ ਇੱਕ ਮਾਨ ਸਿੰਘ ਨੂੰ ਫੜਾ ਕੇ ਲੀਰ ਜੀ, ਤੋਰਤਾ ਨਿਹੰਗ ਸਿੰਘਾਂ ਦਾ ਵਹੀਰ ਜੀ। ਚੱਲੂ ਤੇਰਾ ਪੰਥ ਸੁੱਖਾ ਪੀਣਾ ਮਾਨ ਸਿਆਂ, ਪੀਆ ਕਰੂ ਤੈਥੋਂ ਦੂਣਾ ਤੀਣਾ ਮਾਨ ਸਿਆਂ। ਇਹ ਮਾਨ ਸਿੰਘ ਸੁਖ ਨਿਧਾਨ ਸਕਦਾ ਸੀ। ਕਹਿੰਦੇ ਪੰਥ ਚੱਲੂਗਾ, ਤੈਥੋਂ ਦੂਣਾ ਤੀਣਾ ਸੁੱਖਾ ਵੀ ਪੀਆ ਕਰੂਗਾ। ਉਦੋਂ ਤੋਂ ਨੀਲਾ ਬਾਣਾ ਨਿਹੰਗ ਸਿੰਘਾਂ ਨੂੰ ਬਖਸ਼ ਦਿੱਤਾ। ਆਖੋ ਸਤਨਾਮ।
ਇਹ ਜੰਗਾਂ ਯੁੱਧਾਂ ਦਾ ਨਿਸ਼ਾਨ ਹੈ ਗੁਰਮੁਖੋ, ਨੀਲਾ ਬਾਣਾ। ਮਾਨ ਸਿੰਘ ਨੂੰ ਫੜਾਤਾ। ਤੇ ਇੱਥੇ ਹੀ ਬੇਨਤੀ ਕਰਦੇ ਆ, ਕੁਛ ਤਾਂ ਨੀਲੇ ਬਸਤਰ ਸਾੜ ਤੇ, ਜਿਹੜਾ ਕਲਗੀਧਰ ਪਾਤਸ਼ਾਹ ਦੇ ਪਾਇਆ ਸੀ ਨਾ ਨੀਲਾ ਬਸਤਰ, ਉਹ ਜਦੋਂ ਮਹਾਰਾਜ ਨੇ ਅੱਗ ਵਿੱਚ ਸਿੱਟਿਆ ਤੇ ਗੁਰੂ ਦਾ ਇੱਕ ਸੇਵਕ ਸੀ ਹਲਵਾਈ ਲਾਲ ਚੰਦ ਗੁਰੂ। ਇਹ ਬਹੁਤ ਸਮੇਂ ਤੋਂ ਲਾਲ ਚੰਦ ਹਲਵਾਈ ਗੁਰੂ ਮਹਾਰਾਜ ਵਾਸਤੇ ਲੰਗਰ ਪਾਣੀ ਤਿਆਰ ਕਰਦਾ ਹੁੰਦਾ, ਛਕਾਉਂਦਾ ਹੁੰਦਾ। ਉਹਨੇ ਕਿਤੇ ਭੱਜ ਕੇ ਚੱਕ ਲਿਆ ਗੁਰੂ। ਨੀਲਾ ਬਾਣਾ ਸੀ ਨਾ ਜਿਹੜਾ ਸਾੜ ਰਹੇ ਸੀ, ਉਹ ਚੋਲਾ ਭੱਜ ਕੇ ਚੱਕ ਲਿਆ। ਕਹਿੰਦਾ ਸਤਿਗੁਰ ਕਾਹਨੂੰ ਸਾੜ ਦਿਓ, ਇਹ ਤੁਸੀਂ ਪਹਿਨਿਆ ਹੋਇਆ, ਮੇਰੇ ਤੇ ਕਿਰਪਾ ਕਰ ਦਿਓ। ਉਹਨੇ ਚੱਕ ਕੇ ਸੰਭਾਲ ਲਿਆ। ਅੱਜ ਤੱਕ ਵੀ ਉਹਦੀ ਬੰਸ ਕੋਲੇ ਉਹ ਚੋਲਾ ਪਿਆ ਹੈ ਗੁਰੂ। ਇੱਕ ਤਾਂ ਉਹ ਕੌਲ 8 ਧਾਤਾਂ ਦਾ ਬਣਿਆ ਹੋਇਆ ਹੈ, ਜਿਹਦੇ ਵਿੱਚ ਸਤਿਗੁਰੂ ਭੋਜਨ ਪਦਾਰਥ ਛਕਦੇ ਹੁੰਦੇ, ਉਹ ਹਲਵਾਈ ਛਕਾਉਂਦਾ ਹੁੰਦਾ ਸੀ। ਤੇ ਉਹਦੀ ਬੰਸ ਕੋਲੇ ਹੁਣ ਵੀ ਉਹ ਬਰਤਨ ਮਹਾਰਾਜ ਜੀ ਦਾ ਤੇ ਉਹ ਨੀਲਾ ਚੋਲਾ ਜਿਹੜਾ ਸਾੜਦੇ ਸੀ, ਕੁਛ ਕੁ ਸੜ ਗਿਆ ਸੀ, ਕਿਉਂ ਜਦੋਂ ਅੱਗ 'ਚ ਸਿੱਟਿਆ, ਉਹ ਹੁਣ ਤੱਕ ਵੀ ਨਿਸ਼ਾਨ ਉੱਦਾਂ ਹੀ ਹੈ। ਲਾਲ ਚੰਦ ਨੇ ਚੁੱਕ ਕੇ ਸੰਭਾਲਿਆ ਸੀ। ਚਲੋ ਗੱਲ ਹੋਰ ਪਾਸੇ ਨਾ ਜਾਵੇ ਗੁਰਮੁਖੋ, ਨਿਹੰਗ ਸਿੰਘਾਂ ਦੀ ਗੱਲ ਚੱਲਦੀ ਹੈ। ਉਦੋਂ ਤੋਂ ਸਤਿਗੁਰ ਜੀ ਨੇ ਨੀਲਾ ਬਾਣਾ ਬਖਸ਼ਿਸ਼ ਕੀਤਾ। ਤੇ ਸਤਿਗੁਰ ਕਹਿੰਦੇ ਜਿਹੜਾ ਨਿਹੰਗ ਸਿੰਘ ਹੈ, ਇਹ ਸਿਰ ਤੇ ਸੁੰਦਰ ਦੁਮਾਲਾ, ਤੇੜ ਕਮਰ ਕਸ਼ਾ, ਨੀਲਾ ਚੋਲਾ ਤੇ ਗੋਡਿਆਂ ਤੱਕ ਕਛਹਿਰਾ ਪਹਿਨਿਆ ਕਰਨਗੇ। ਆਖੋ ਸਤਨਾਮ। ਮਹਾਰਾਜ ਨਿਹੰਗ ਸਿੰਘਾਂ ਨੂੰ ਬੜਾ ਪਿਆਰ ਕਰਦੇ, ਤਾਂ ਹੀ ਇਹਨਾਂ ਨੂੰ ਲਾਡਲੀਆਂ ਫੌਜਾਂ ਆਖਿਆ ਜਾਂਦਾ ਹੈ। ਕਈ ਵਾਰੀ ਕੋਈ ਗੜਬੜ ਵੀ ਹੋ ਜਾਂਦੀ, ਸਤਿਗੁਰ ਪਿਆਰ ਨਾਲ ਖਿਮਾ ਕਰ ਦਿੰਦੇ ਸੀ। ਸੰਗਤ ਕਹਿੰਦੀ ਸੀ ਵੇ ਗੁਰੂ ਕੀਆਂ ਲਾਡਲੀਆਂ ਫੌਜਾਂ। ਪਰ ਨਿਹੰਗ ਸਿੰਘਾਂ ਦੇ ਗੁਣ ਸੁਣ ਲਿਓ, ਇਹ ਨਿੱਡਰ, ਜਤੀ ਸਤੀ, ਧੀ ਭੈਣ ਦੇ ਸਾਂਝੀ, ਅਣਖਾਂ ਇੱਜ਼ਤਾਂ ਦੇ ਰਖਵਾਲੇ ਹੁੰਦੇ ਸਨ। ਅੱਗੇ ਨਾ ਲੁਟੇਰੇ ਆ ਜਾਂਦੇ, ਧੀਆਂ ਭੈਣਾਂ ਚੁੱਕ ਕੇ ਲੈ ਜਾਂਦੇ, ਲੋਕ ਡਰਦੇ ਦਰਵਾਜ਼ੇ ਬੰਦ ਕਰ ਲੈਂਦੇ ਸੀ। ਪਰ ਜੇ ਕਿਸੇ ਨਗਰ ਵਿੱਚ ਨਿਹੰਗ ਸਿੰਘਾਂ ਦੀਆਂ ਫੌਜਾਂ ਆ ਜਾਂਦੀਆਂ, ਮਾਣ ਨਾਲ ਦੁਨੀਆ ਕਹਿੰਦੀ ਸੀ ਬੂਹੇ ਖੋਲ੍ਹ ਦਿਓ ਨਸੰਗ, ਇੱਥੇ ਆ ਗਏ ਨਿਹੰਗ। ਐਡਾ ਮਾਣ ਸੀ। ਤੇ ਇਹ ਗੁਣ ਨੇ ਫੌਜਾਂ ਦੇ, ਤੇ ਜੇ ਇਹ ਗੁਣ ਨਹੀਂ ਹੈਗੇ ਤਾਂ ਗੁਰਮੁਖੋ ਫਿਰ ਬਹੁਤ ਮਾੜੀ ਗੱਲ ਹੈ ਆਪਣੀ। ਆਖੋ ਸਤਨਾਮ। ਸਤਿਗੁਰ ਜੀ ਨੇ ਕਿਰਪਾ ਕੀਤੀ, ਮਾਨ ਸਿੰਘ ਨੂੰ ਗੁਰਮੁਖ ਪਿਆਰਿਓ ਜਥੇਦਾਰੀ ਬਖਸ਼ੀ ਸੀ। ਉਹਨਾਂ ਤੋਂ ਬਾਅਦ ਉਹ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਜਥੇਦਾਰ ਬਣਾਏ ਬਾਬਾ ਬੰਦਾ ਸਿੰਘ ਜੀ ਬਹਾਦਰ ਗੁਰਮੁਖ।
ਜਿਨ੍ਹਾਂ ਨੇ ਲਾਡਲੀਆਂ ਫੌਜਾਂ ਦੀ ਅਗਵਾਈ ਕੀਤੀ ਗੁਰਮੁਖ ਪਿਆਰਿਓ। ਬੰਦਾ ਸਿੰਘ ਬਹਾਦਰ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਵਾਂਗ ਡੋਰ ਸੰਭਾਲੀ। ਕਿੰਨੇ ਕਹਿਣੀ ਕਰਨੀ ਦੇ ਪੂਰੇ, ਜਪੀ ਤਪੀ ਗੁਰਬਾਣੀ ਲਿਖਣੀ, ਚਾਰ ਬੀੜਾਂ ਤਾਂ ਗੁਰੂ ਗ੍ਰੰਥ ਸਾਹਿਬ ਦੀਆਂ ਹੱਥੀਂ ਲਿਖਣੀਆਂ। 1-1:30 ਵਜੇ ਨਿਹੰਗ ਸਿੰਘਾਂ ਦੀਆਂ ਛਾਉਣੀਆਂ ਦੇ ਵਿੱਚ ਪ੍ਰਕਾਸ਼ ਹੋ ਜਾਂਦਾ ਗੁਰੂ ਗ੍ਰੰਥ ਸਾਹਿਬ ਦਾ। ਤੇ ਗੁਰਮੁਖ ਪਿਆਰਿਓ, ਬਾਣੀ ਬਾਣੇ ਦੇ ਧਾਰਨੀ, ਕਹਿਣੀ ਕਰਨੀ ਦੇ ਪੂਰੇ ਬਾਬਾ ਦੀਪ ਸਿੰਘ ਜੀ ਮਹਾਰਾਜ। ਉਹਨਾਂ ਤੋਂ ਬਾਅਦ ਬਾਬਾ ਗੁਰਬਖਸ਼ ਸਿੰਘ ਜੀ, ਫਿਰ ਭਾਈ ਦਰਬਾਰਾ ਸਿੰਘ ਜੀ ਦਲ ਦੇ ਮੁਖੀ ਰਹੇ ਗੁਰਮੁਖੋ। ਉਹਨਾਂ ਤੋਂ ਬਾਅਦ ਕੁਝ ਗੜਬੜ ਇਦਾਂ ਦੀ ਵੀ ਹੋ ਗਈ, ਦੋ ਥਾਂ ਦਲ ਵੰਡਿਆ ਗਿਆ, ਬੁੱਢਾ ਦਲ ਔਰ ਤਰਨਾ ਦਲ। ਗੁਰਮੁਖ ਪਿਆਰਿਓ, ਕੁਝ ਆਪਸੀ ਵਿਚਾਰ ਇਦਾਂ ਦੇ ਬਣ ਗਏ, ਦੋ ਦਲ ਹੋ ਗਏ, ਬੁੱਢਾ ਦਲ ਤੇ ਤਰਨਾ ਦਲ। ਗੁਰਮੁਖ ਪਿਆਰਿਓ, ਉਦੋਂ ਬਾਅਦ ਵੀ ਸਮਾਂ ਚੱਲਦਾ ਰਿਹਾ। ਨਵਾਬ ਕਪੂਰ ਸਿੰਘ ਦਾ ਇਤਿਹਾਸ ਪੜ੍ਹਿਓ, ਕਿੱਡੀ ਚੜ੍ਹਦੀ ਕਲਾ ਵਾਲੇ ਜਥੇਦਾਰ ਹੋਏ ਨੇ ਨਵਾਬ ਕਪੂਰ ਸਿੰਘ। ਸਰਕਾਰ ਇੱਕ ਵਾਰੀ ਕਹਿੰਦੀ ਨਾ ਜੀ ਤੁਹਾਨੂੰ ਨਵਾਬੀ ਦੇਣੀ ਹੈ, ਲੱਖਾਂ ਰੁਪਈਆ ਤੇ ਸਰਕਾਰ ਵੱਲੋਂ ਹੋਰ ਤੁਹਾਨੂੰ ਇਨਾਮ ਮਿਲਿਆ ਕਰੂਗਾ। ਤੇ ਨਵਾਬ ਕਪੂਰ ਸਿੰਘ ਜੀ ਘੋੜਿਆਂ ਦੀ ਲਿੱਦ ਹਟਾਉਂਦੇ ਹੁੰਦੇ, ਨਾਲੇ ਜਥੇਦਾਰ ਸੀ। ਕਹਿੰਦੇ ਜਥੇਦਾਰੀ ਦੇ ਦਿਓ ਜੇ ਪੰਥ ਚਾਹੁੰਦਾ ਹੈ, ਨਵਾਬੀ ਮੈਂ ਤਾਂ ਨਹੀਂ ਚਾਹੁੰਦਾ, ਜੇ ਪੰਥ ਚਾਹੁੰਦਾ ਲੈ ਲਾਂਗੇ, ਪਰ ਮੈਨੂੰ ਜਿਹੜੇ ਘੋੜਿਆਂ ਦੇ ਲਿੱਦ ਹਟਾਉਣ ਦੀ ਸੇਵਾ ਇਹ ਤੋਂ ਨਾ ਹਟਾਇਓ। ਆਖੋ ਸਤਨਾਮ। ਇੱਥੇ ਤਾਂ ਮੇਰੇ ਵਰਗੇ ਨੂੰ ਮਾੜਾ ਜਿਹਾ ਅਹੁਦਾ ਮਿਲ ਜੇ, ਧਰਤੀ ਤੇ ਪੈਰ ਹੀ ਨਹੀਂ ਲੱਗਦਾ ਗੁਰਮੁਖ। ਪਰ ਇੰਨੀ ਨਿਮਰਤਾ ਗੁਰਮੁਖ ਪਿਆਰਿਓ, ਨਵਾਬ ਕਪੂਰ ਸਿੰਘ ਵਰਗੇ ਜਥੇਦਾਰ, ਨੈਣਾ ਸਿੰਘ ਵਰਗੇ ਜਥੇਦਾਰ, ਟੱਲਾ ਸਿੰਘ ਵਰਗੇ ਜਥੇਦਾਰ, ਹਨੂਮਾਨ ਸਿੰਘ ਵਰਗੇ ਜਥੇਦਾਰ, ਤਪਾ ਸਿੰਘ ਵਰਗੇ ਜਥੇਦਾਰ, ਸਾਹਿਬ ਸਿੰਘ ਵਰਗੇ ਔਰ ਬਾਬਾ ਪ੍ਰਹਿਲਾਦ ਸਿੰਘ ਵਰਗੇ ਬੜੇ ਤਕੜੇ ਯੋਧੇ ਹੋਏ ਨੇ ਗੁਰਮੁਖੋ। ਨਿਹੰਗ ਸਿੰਘ ਫੌਜਾਂ ਦੇ ਵਿੱਚ ਇਹਨਾਂ ਨੇ ਦੇਸ਼ ਕੌਮ ਦੀ ਰਾਖੀ ਕੀਤੀ। ਜਥੇਦਾਰ ਗਿਆਨ ਸਿੰਘ ਜੀ, ਬਾਬਾ ਤੇਜਾ ਸਿੰਘ ਜੀ, ਬਾਬਾ ਚੇਤ ਸਿੰਘ ਜੀ ਮਹਾਪੁਰਸ਼ ਬੜੇ ਕਹਿਣੀ ਤੇ ਕਰਨੀ ਦੇ ਪੂਰੇ। ਤੇ ਬੋਲੇ ਵੀ ਇਹਨਾਂ ਨੇ ਨਾ ਇਹ ਜੇ ਬਣਾਉਣੇ, ਸਿੰਘ ਇੱਕ ਆਉਣਾ, ਕਹਿਣਾ 1.25 ਲੱਖ ਫੌਜ ਆ ਰਹੀ ਹੈ, ਡਰਦੀ ਹੀ ਦੁਨੀਆ ਭੱਜ ਜਾਂਦੀ ਸੀ ਗੁਰਮੁਖ। ਇਹ ਬਹੁਤ ਮਹਾਰਾਜ ਦੀ ਕਿਰਪਾ ਇਹਨਾਂ ਫੌਜਾਂ ਤੇ। ਸੋ ਆਪਾਂ ਨੂੰ ਚਾਹੀਦਾ ਭਾਈ ਜਿਹੜੀ ਕਿਰਪਾ ਸਤਿਗੁਰ ਨੇ ਕੀਤੀ ਹੈ ਆਪਾਂ ਇਹਨਾਂ ਨੂੰ ਸੰਭਾਲੀਏ। ਪੁਰਾਣੇ ਸਮਿਆਂ 'ਚ ਨਾ ਜਦੋਂ ਟ੍ਰੇਨਾਂ ਚੱਲ ਪਈਆਂ, ਕਈ ਲੁਟੇਰੇ ਟ੍ਰੇਨਾਂ ਲੁੱਟ ਲੈਂਦੇ। ਅੰਗਰੇਜ਼ ਸਰਕਾਰ ਨੇ ਚਲਾਈਆਂ ਸੀ ਟ੍ਰੇਨਾਂ। ਉਹ ਲੁਟੇਰਿਆਂ ਤੋਂ ਬਚਾਅ ਵਾਸਤੇ ਫਿਰ ਫੌਜ ਦਾ ਪਹਿਰਾ ਲਾਉਣਾ ਪੈਂਦਾ।
ਇੱਕ ਵਾਰੀ ਕਹਿੰਦੇ ਫੌਜੀ ਅਫਸਰ ਕੋਈ ਫੌਜ ਦੀਆਂ ਡਿਊਟੀਆਂ ਲਾ ਰਿਹਾ, ਤਾਂ ਆਹ ਡੱਬੇ ਦੀ ਰਾਖੀ ਕਰਨੀ ਹੈ, ਤਾਂ ਇਹਦੀ ਕਰਨੀ ਹੈ। ਇੱਕ ਡੱਬੇ 'ਚ ਨਿਹੰਗ ਸਿੰਘ ਬੈਠਾ ਸੀ। ਉੱਥੇ ਜਦੋਂ ਅਫਸਰ ਆਇਆ, ਕਹਿੰਦਾ ਇੱਥੇ ਫੌਜ ਦੀ ਲੋੜ ਨਹੀਂ, ਇੱਥੇ ਗੁਰੂ ਕੀ ਫੌਜ ਬੈਠੀ, ਇੱਥੇ ਨਹੀਂ ਹੁਣ ਤੱਤੀ ਵਾ ਲੱਗ ਸਕਦੀ। ਇੰਨਾ ਮਾਣ ਹੁੰਦਾ ਸੀ। ਪਰ ਖਿਮਾ ਤਾਂ ਮਨਾ, ਖਿਮਾ ਕਰ ਦਿਓ, ਦੁੱਖ ਨਾ ਮਨਾਇਓ। ਅੱਜ ਗੁਰਸਿੱਖੋ ਆਪਣੇ ਹਾਲਾਤ ਐਦਾਂ ਦੇ ਹੋ ਗਏ, ਅਸੀਂ ਕਿਸੇ ਦੀ ਰਾਖੀ ਤਾਂ ਕੀ ਕਰਨੀ ਸੀ, ਮਾਂ ਦੇ ਢਿੱਡ ਵਿੱਚ ਪਲਦੀ ਬੱਚੀ ਸੋਚਦੀ ਹੈ ਕਿਤੇ ਮੇਰਾ ਪਿਓ ਹੀ ਨਾ ਮੈਨੂੰ ਮਰਵਾ ਦੇ, ਮੇਰੀ ਮਾਂ ਹੀ ਨਾ ਮਰਵਾ ਦੇ, ਮੇਰਾ ਦਾਦਾ ਹੀ ਨਾ ਮੇਰਾ ਕਾਤਲ ਬਣ ਜੇ। ਐਦਾਂ ਦੇ ਨਹੀਂ ਸੀ ਬਣਾਇਆ ਸਿੱਖੋ। ਆਪਣੇ ਕਿਰਦਾਰ ਨੂੰ ਸੰਭਾਲੋ। ਕਿੱਡਾ ਮਾਣ ਸਤਿਗੁਰ ਨੇ ਆਪਾਂ ਨੂੰ ਬਖਸ਼ਿਆ ਹੈ। ਮੈਂ ਵੀ ਵਿੱਚੋਂ ਹੀ ਹਾਂ, ਆਪਾਂ ਨੂੰ ਚਾਹੀਦਾ ਹੈ ਐਸਾ ਕਰਮ ਨਾ ਕਰੀਏ ਜਿਹਨੂੰ ਦੇਖ ਕੇ ਦੁਨੀਆ ਕਹੇ ਵੀ ਐਦਾਂ ਦੇ ਹੁੰਦੇ ਆ ਸਿੱਖ। ਆਪਾਂ ਇਦਾਂ ਦੇ ਸਿਆਣੇ ਬਣਨਾ ਭਾਈ। ਸੋ ਸਤਿਗੁਰ ਨੇ ਕਿਰਪਾ ਕੀਤੀ ਹੈ, ਜਤੀ ਸਤੀ ਕਹਿਣੀ ਕਰਨੀ ਦੇ ਪੂਰੇ ਹੋਣੇ ਚਾਹੀਦੇ ਆ ਗੁਰਮੁਖ ਪਿਆਰਿਓ। ਮਹਾਰਾਜਾ ਰਣਜੀਤ ਸਿੰਘ, ਬੰਦਾ ਸਿੰਘ ਬਹਾਦਰ ਤੋਂ ਬਾਅਦ ਉਹਨਾਂ ਨੇ ਖਾਲਸਾ ਰਾਜ ਕਾਇਮ ਕੀਤਾ ਤੇ ਉਸ ਵੇਲੇ ਗੁਰਮੁਖੋ ਜਥੇਦਾਰ ਸਨ ਅਕਾਲੀ ਫੂਲਾ ਸਿੰਘ ਜੀ। ਦੁਮਾਲਾ ਸਜਾਉਣਾ, ਫਰਲਾ ਸਜਾਉਂਦੇ ਨਿਹੰਗ ਸਿੰਘਾਂ ਦੇ ਮੁਖੀ ਹੋਏ ਨੇ ਅਕਾਲੀ ਫੂਲਾ ਸਿੰਘ। ਕੋਈ ਪਰਵਾਹ ਨਹੀਂ ਸੀ ਕਰਦੇ ਬਾਦਸ਼ਾਹ ਦੀ। ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਹੈ ਤਾਂ ਸੀ ਧਰਮੀ ਰਾਜਾ, ਪਰ ਲਾਹੌਰ ਗਿਆ, ਉੱਥੇ ਨਾਚ ਗਾਣਾ ਹੁੰਦਾ ਸੀ, ਉਹ ਨੱਚਣ ਵਾਲੀਆਂ ਦਾ ਨਾਚ ਦੇਖ ਲਿਆ। ਆ ਗਿਆ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਦੇਗ ਕਰਕੇ ਲਿਆਇਆ। ਕਹਿੰਦਾ ਵੀ ਮੈਂ ਦੇਗ ਲੈ ਕੇ ਆਇਆ, ਮੇਰੀ ਕੜਾਹ ਪ੍ਰਸ਼ਾਦ ਨੂੰ ਭੋਗ ਲਵਾ ਦਿਓ, ਪ੍ਰਵਾਨ ਕਰਾ ਦਿਓ। ਅਕਾਲੀ ਫੂਲਾ ਸਿੰਘ ਕਹਿੰਦੇ ਕਾਣਿਆ ਨੱਠ ਜਾ ਇੱਥੋਂ, ਲਾਹੌਰ ਵਿੱਚ ਜਾ ਕੇ ਦੇਖੇ ਨੱਚਣ ਵਾਲੀਆਂ ਦੇ ਮੁਜਰੇ, ਤੇ ਇੱਥੇ ਅਸੀਂ ਤੇਰੀ ਦੇਗ ਦੀ ਅਰਦਾਸ ਕਰੀਏ। ਕਹਿੰਦੇ ਕੋਈ ਪਰਵਾਹ ਨਹੀਂ ਸੀ ਵੀ ਇਹ ਰਾਜਾ ਹੈ। ਮਹਾਰਾਜਾ ਰਣਜੀਤ ਸਿੰਘ ਨੇ ਹੱਥ ਬੰਨ੍ਹ ਲਏ ਸੀ। ਕਹਿੰਦਾ ਜਥੇਦਾਰ ਜੀ, ਅਕਾਲੀ ਫੂਲਾ ਸਿੰਘ ਜੀ, ਮੈਥੋਂ ਹੋ ਗਈ ਗਲਤੀ, ਜਿਹੜੀ ਗਲਤੀ ਮੈਂ ਕੀਤੀ ਹੈ ਉਹਦੀ ਸਜ਼ਾ ਦੇ ਦਿਓ, ਮੈਨੂੰ ਮਨਜ਼ੂਰ ਹੈ, ਪਰ ਮੈਨੂੰ ਸ੍ਰੀ ਦਰਬਾਰ ਸਾਹਿਬ ਤੋਂ ਨਾ ਤੋੜੋ। ਆਖੋ ਸਤਨਾਮ। ਫਿਰ ਵੀ ਧਰਮੀ ਰਾਜਾ ਸੀ ਅਕਾਲੀ ਫੂਲਾ ਸਿੰਘ ਨੇ ਪਤਾ ਕੀ ਕੀਤਾ? ਕਹਿੰਦੇ ਇਹਨੂੰ ਦਰਖਤ ਨਾਲ ਬੰਨ੍ਹ ਕੇ, ਇਮਲੀ ਦਾ ਰੁੱਖ ਸੀਗਾ, ਇਹਦੇ ਨਾਲ ਇਹਨੂੰ ਬੰਨ੍ਹ ਕੇ ਇਹਦੇ ਕੋਰੜੇ ਮਾਰੇ ਜਾਣ। ਦੇਖੋ ਜਥੇਦਾਰ ਕਿੱਦਾਂ ਦੇ ਹੁੰਦੇ ਸੀ, ਇਹਦੇ ਕੋਰੜੇ ਮਾਰੋ। ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦੇ ਬਸਤਰ ਲਾਹ ਲਏ ਗਏ, ਦਰਖਤ ਨਾਲ ਬੰਨ੍ਹ ਲਾ ਗਿਆ। ਜਦੋਂ ਬੰਨ੍ਹ ਲਿਆ, ਲੱਗੇ ਕੋਰੜੇ ਮਾਰਨ। ਫਿਰ ਸੰਗਤ ਨੇ ਬੇਨਤੀ ਕੀਤੀ, ਜਥੇਦਾਰ ਅਕਾਲੀ ਫੂਲਾ ਸਿੰਘ ਜੀ, ਇਹ ਬਾਦਸ਼ਾਹ ਹੈ ਆਪਣਾ, ਸ਼ੇਰੇ ਪੰਜਾਬ, ਪੰਜਾਬ ਦਾ ਸ਼ੇਰ, ਫੇਰ ਵੀ ਇਹਨੇ ਸਿੱਖ ਰਾਜ ਕਾਇਮ ਕੀਤਾ ਹੈ। ਤੁਸੀਂ ਸਜ਼ਾ ਸੁਣਾਤੀ, ਬਾਦਸ਼ਾਹ ਨੇ ਮੰਨ ਲਈ, ਬੰਨ੍ਹਿਆ ਖੜ੍ਹਾ, ਹੁਣ ਕੋਰੜੇ ਮਾਰਨ 'ਚ ਕਿਹੜਾ ਕਸਰ ਰਹਿ ਗਈ ਕੋਈ? ਸੰਗਤ ਚਾਹੁੰਦੀ ਹੈ ਇਹਦੇ ਕੋਰੜੇ ਨਾ ਮਾਰੋ। ਕਹਿੰਦੇ ਉੱਥੇ ਸੰਗਤ ਦੀ ਨਹੀਂ ਮੋੜੀ। ਕਹਿੰਦੇ ਠੀਕ ਹੈ ਭਾਈ, ਸੰਗਤ ਵੱਡੀ ਹੈ, ਜੇ ਸੰਗਤ ਚਾਹੁੰਦੀ ਹੈ ਤਾਂ ਰਾਜੇ ਨੂੰ ਮਾਫ ਕੀਤਾ ਜਾਂਦਾ ਹੈ। ਉੱਥੇ ਪਤਾ ਸੰਗਤ ਫਿਰ ਕੀ ਕਹਿੰਦੀ? ਕਹਿੰਦੀ ਜੇ ਜਥੇਦਾਰ ਹੋਵੇ ਵਾਹਿਗੁਰੂ, ਜੇ ਮਹਾਰਾਜਾ ਹੋਵੇ ਤਾਂ ਹੋਵੇ ਮਹਾਰਾਜਾ ਰਣਜੀਤ ਸਿੰਘ ਵਰਗਾ। ਰਾਜਾ ਹੁੰਦਾ ਹੋਇਆ ਵੀ ਜਥੇਦਾਰ ਦੇ ਬਚਨ ਕਮਾਉਣ ਨੂੰ ਤਿਆਰ ਖੜ੍ਹਾ ਹੈ। ਜੇ ਮਹਾਰਾਜਾ ਹੋਵੇ ਤਾਂ ਮਹਾਰਾਜਾ ਰਣਜੀਤ ਸਿੰਘ ਵਰਗਾ। ਪਰ ਮਹਾਰਾਜਾ ਰਣਜੀਤ ਸਿੰਘ ਪਤਾ ਕੀ ਕਹਿੰਦੇ? ਕਹਿੰਦੇ ਗੁਰੂ ਕੀ ਇਹ ਸੰਗਤ ਏ, ਇਹ ਨਾ ਆਖੋ ਵੀ ਮਹਾਰਾਜਾ ਰਣਜੀਤ ਸਿੰਘ ਵਰਗਾ ਹੋਵੇ, ਤੁਸੀਂ ਇਹ ਆਖੋ ਕਿ ਅਕਾਲ ਤਖਤ ਦਾ ਜਥੇਦਾਰ ਜੇ ਹੋਵੇ, ਹੋਵੇ ਅਕਾਲੀ ਫੂਲਾ ਸਿੰਘ ਵਰਗਾ, ਜਿਹੜਾ ਕਿਸੇ ਰਾਜੇ ਮਹਾਰਾਜੇ ਦੀ ਵੀ ਪਰਵਾਹ ਨਾ ਕਰੇ। ਐਦਾਂ ਦੇ ਸੀ ਜਥੇਦਾਰ ਸਾਡੇ ਗੁਰਮੁਖੋ। ਸੋ ਭਾਈ ਹੁਣ ਵੀ ਤੁਹਾਨੂੰ ਇਹੀ ਬੇਨਤੀ ਕਰਨੀ ਹੈ, ਸਮਾਂ ਇਜਾਜ਼ਤ ਨਹੀਂ ਦਿੰਦਾ, 3:30 ਵੱਜ ਚੱਲੇ ਨੇ ਤੇ ਬਾਕੀ ਤੁਸੀਂ ਵੀ ਘਰ ਦੇ ਕਾਰ ਵਿਹਾਰ ਕਰਨੇ ਹੁੰਦੇ ਆ। ਸੋ ਮੇਰੀ ਇਹੀ ਆਪ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਅਸੀਂ ਕਿਸੇ ਦੇ ਔਗਣ ਤਾਂ ਨਹੀਂ ਫਰੋਲਦੇ, ਕਿਉਂਕਿ ਸਾਨੂੰ ਹੱਕ ਵੀ ਨਹੀਂ ਹੈ। ਇੱਥੇ ਤਾਂ ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ, ਸਾਰੇ ਹੀ ਸਾਡੇ ਨਾਲੋਂ ਚੰਗੇ ਨੇ। ਪਰ ਬੇਨਤੀ ਹੈ, ਜਿਹੜੇ ਗੁਣਾਂ ਦੀ ਆਪਾਂ ਸਾਂਝ ਕੀਤੀ ਹੈ ਨਾ, ਇਹਨਾਂ ਗੁਣਾਂ ਨੂੰ ਆਪਣੇ ਵਿੱਚ ਧਾਰਨ ਕਰੋ। ਦੇਖੋ ਵੀ ਉਹ ਕਿੱਦਾਂ ਦੇ ਸੀ ਜਿਨ੍ਹਾਂ ਨੂੰ ਹੁਣ ਤੱਕ ਵੀ ਸਤਿਕਾਰ ਮਿਲਦਾ ਹੈ, ਤੇ ਅਸੀਂ ਕਿੱਥੇ ਮਾਰ ਖਾ ਗਏ ਜਿਹੜਾ ਸਾਡਾ ਸਤਿਕਾਰ ਨਹੀਂ ਹੋ ਰਿਹਾ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਸੋ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ। ਜ਼ਰੂਰੀ ਬੇਨਤੀ ਹੈ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਮੂਹਰੇ ਖਾਲਸੇ ਦਾ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ ਆ ਰਿਹਾ ਹੈ। ਜਿਹੜੀਆਂ ਨਿਹੰਗ ਸਿੰਘ ਫੌਜਾਂ ਨੇ ਨਾ, ਇਹਨਾਂ ਦੇ ਤਿੰਨ ਇਤਿਹਾਸਕ ਦਿਹਾੜੇ ਮੁੱਖ ਨੇ। ਇੱਕ ਤਾਂ ਦੀਵਾਲੀ ਅੰਮ੍ਰਿਤਸਰ ਸਾਹਿਬ ਜਾ ਕੇ ਮਨਾਉਂਦੇ ਆ, ਹੋਲਾ ਮਹੱਲਾ ਅਨੰਦਪੁਰ ਸਾਹਿਬ ਜਾ ਕੇ ਮਨਾਉਂਦੇ ਨੇ, ਤੇ ਵਿਸਾਖੀ ਦਾ ਦਿਹਾੜਾ ਜਿਹੜਾ ਇਹ ਆਪਣੇ ਮਾਲਵੇ ਦੀ ਧਰਤੀ ਤੇ ਸਤਿਗੁਰ ਕਿਰਪਾ ਕਰ ਗਏ, ਗੁਰੂ ਗੋਬਿੰਦ ਸਿੰਘ ਨੇ ਇੱਥੇ ਮਨਾਈ ਸੀ ਵਿਸਾਖੀ ਗੁਰਮੁਖੋ। ਉਦੋਂ ਤੋਂ ਫਿਰ ਖਾਲਸਾ ਨਿਹੰਗ ਸਿੰਘ ਫੌਜਾਂ ਵੀ ਇੱਥੇ ਪਹੁੰਚਦੀਆਂ। ਸੋ ਬੜਾ ਪਵਿੱਤਰ ਦਿਹਾੜਾ ਮੂਹਰੇ ਆ ਰਿਹਾ ਹੈ। ਵੱਧ ਤੋਂ ਵੱਧ ਸੰਗਤਾਂ ਆਪੋ ਆਪਣਾ ਮਨ ਬਣਾਓ, ਆਪਣੇ ਬੱਚਿਆਂ ਨੂੰ ਪ੍ਰੇਰੋ, ਰਿਸ਼ਤੇਦਾਰ, ਭੈਣ ਭਾਈ, ਮਿੱਤਰ ਦੋਸਤ, ਸਭਨਾਂ ਨੂੰ ਬੇਨਤੀ ਇਹੀ ਕਰਨੀ ਹੈ ਕਿ ਭਾਈ ਅੰਮ੍ਰਿਤ ਛਕੋ, ਸਿੰਘ ਸਜੋ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਉਹ ਕਿਹੜਾ ਹੈ? ਵਾਹਿਗੁਰੂ ਨਾਮ ਜਹਾਜ਼ ਹੈ। ਚੜ੍ਹੇ ਸੋ ਉਤਰੇ।